ਉਹ ਦਰਖਤ ਦੇ ਟਾਹਣੀ ਦੇ ਉੱਪਰ ਝੁਕਾਅ ਵੱਲ ਬੈਠਾ ਹੈ ਤੇ ਜਿੱਧਰੋਂ ਟਾਹਣੀ ਆ ਰਹੀ ਹੈ ਮੁੱਢ ਤੋਂ, ਤਣੇ ਤੋਂ, ਉਸ ਪਾਸੇ ਤੋਂ ਉਸ ਨੂੰ ਉਹ ਦਰਖਤ ਨੂੰ ਵੱਢ ਰਿਹਾ ਹੈ। ਸ਼ਾਹੂਕਾਰ ਦੀ ਨਿਗਾਹ ਪੈ ਗਈ, ਕਹਿਣ ਲੱਗਿਆ, ਜਵਾਨਾ ਰੁਕ ਜਾ। ਕਹਿਣ ਲੱਗਿਆ, ਸ਼ਾਹੂਕਾਰ ਜੀ ਤੁਸੀਂ ਆਪਣਾ ਪੰਧ ਨਾਪੋ, ਮੇਰੇ ਘਰ ਦੇ ਵਿੱਚ ਰੋਟੀ ਪਕਾਉਣ ਦੇ ਲਈ, ਭੋਜਨ ਬਣਾਉਣ ਦੇ ਲਈ ਬਾਲਣ ਨਹੀਂ ਹੈ। ਮੈਂ ਇਹ ਸੁੱਕਾ ਦਰਖਤ ਦੇਖ ਕੇ।